ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਸਵੇਰੇ ਸਵੇਰੇ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਘਰ ਵਿਜੀਲੈਂਸ ਟੀਮ ਪਹੁੰਚੀ ਤੇ ਵਿਜੀਲੈਂਸ ਨੇ ਰੇਡ ਮਾਰ ਕੇ Raman Arora ਨੂੰ, ਆਮ ਆਦਮੀ ਪਾਰਟੀ ਦੇ MLA ਨੂੰ ਗ੍ਰਿਫਤਾਰ ਕਰ ਲਿਆ ਤੇ ਇਲਜ਼ਾਮ ਇਹ ਲੱਗ ਰਹੇ ਨੇ ਕਿ ਉਹਨਾਂ ਵੱਲੋਂ ਭ੍ਰਿਸ਼ਟਾਚਾਰ ਕੀਤਾ ਜਾ ਰਿਹਾ ਸੀਗਾ। ਤੇ ਉਸ ਤੋਂ ਵੀ ਵੱਡਾ ਖੁਲਾਸਾ ਤਦ ਹੋਇਆ ਜਦੋਂ ਇਹ ਜਾਣਕਾਰੀ ਸਾਹਮਣੇ ਆਈ ਕਿ ਆਮ ਆਦਮੀ ਪਾਰਟੀ ਦੇ MLA Raman Arora jalandhar ਦੇ ਵਿੱਚ ਭੋਲੇ ਭਾਲੇ ਲੋਕਾਂ ਨੂੰ ਨਗਰ ਨਿਗਮ ਤੋਂ ਨੋਟਿਸ ਭਿਜਵਾ ਕੇ, ਯਾਨੀ ਕਿ ਜਿਵੇਂ ਬਿਲਡਿੰਗਾਂ ਹੋ ਗਈਆਂ, ਵੱਡੇ ਮਾਲ ਹੋ ਗਏ ਜਾਂ ਦੁਕਾਨਾਂ ਹੋ ਗਈਆਂ, ਉਹਨਾਂ ਨੂੰ ਨੋਟਿਸ ਭਿਜਵਾ ਕੇ ਤੇ ਬਾਹਰ ਉਹਨਾਂ ਦੇ ਨਾਲ ਸੈਟਿੰਗ ਕਰਦੇ ਸੀਗੇ ਤੇ ਪੈਸੇ ਲੈ ਕੇ ਸਾਰਾ ਮਾਮਲਾ ਰਫਾ ਦਫਾ ਕਰ ਦਿੰਦੇ ਸੀਗੇ। ਤੇ ਇਸੇ ਨੂੰ ਲੈ ਕੇ ਲਗਾਤਾਰ ਸ਼ਿਕਾਇਤਾਂ ਜਿਹੜੀਆਂ ਨੇ Bhagwant ਸਰਕਾਰ ਤੱਕ, Bhagwant ਮਾਨ ਨੂੰ ਮੁੱਖ ਮੰਤਰੀ ਤੱਕ ਪਹੁੰਚ ਰਹੀਆਂ ਸੀਗੀਆਂ ਤੇ ਹੁਣ ਇਸੇ ਨੂੰ ਲੈ ਕੇ ਵੱਡੀ ਕਾਰਵਾਈ ਕਰ ਦਿੱਤੀ ਗਈ। ਅੱਜ ਸਵੇਰੇ Raman Arora ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ ਤਸਵੀਰਾਂ Raman Arora ਦੇ ਘਰ ਦੀਆਂ ਨੇ ਜਿੱਥੇ ਵੱਖ-ਵੱਖ ਟੀਮਾਂ ਦੇ ਮੈਂਬਰ ਪਹੁੰਚੇ ਹੋਏ ਨੇ। ਪਰ ਹਾਲਾਂਕਿ ਇਸ ਬਾਰੇ ਅਧਿਕਾਰਿਕ ਪੁਸ਼ਟੀ ਨਹੀਂ ਹੋ ਪਾਈ ਹੈ, ਪਰ ਜੋ ਸਾਰੇ ਸੋਰਸਿਸ, ਜੋ ਖਬਰਾਂ ਸਾਹਮਣੇ ਆ ਰਹੀਆਂ ਨੇ, ਇਹੀ ਆ ਰਹੀਆਂ ਨੇ ਕਿ ਆਮ ਆਦਮੀ ਪਾਰਟੀ ਦੇ MLA Raman Arora ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਇਸ ਤੋਂ ਪਹਿਲਾਂ ਕੁਝ ਦਿਨ ਪਹਿਲਾਂ ਹੀ Raman Arora ਦੀ ਜਿਹੜੀ ਸਿਕਿਉਰਿਟੀ ਸੀ ਉਹ ਸਾਰੀ ਵਾਪਸ ਲਈ ਗਈ ਸੀ ਤੇ ਉਸ ਤੋਂ ਬਾਅਦ ਵਿਜੀਲੈਂਸ ਵੱਲੋਂ ਨਗਰ ਨਿਗਮ ਦੇ ਏਟੀਪੀ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ, ਜਿਹੜੇ ਬਿਲਡਿੰਗ ਮਹਿਕਮੇ ਦੇ ਅਫਸਰ ਹੁੰਦੇ ਨੇ ਜਿਨ੍ਹਾਂ ਵੱਲੋਂ ਇਲੀਗਲ ਬਿਲਡਿੰਗਸ ਜਾਂ ਜਿਨ੍ਹਾਂ ਦਾ ਨਕਸ਼ਾ ਨਹੀਂ ਪਾਸ ਹੋਇਆ ਹੁੰਦਾ ਉਹਨਾਂ ਦੇ ਉੱਤੇ ਕਾਰਵਾਈ ਕਰਨੀ ਹੁੰਦੀ ਹੈ। ਪਰ ਇਹ ਜੋ ਜਾਣਕਾਰੀ ਇਹ ਵੀ ਆ ਰਹੀ ਹੈ ਕਿ ਇਹ ਦੋਨੋਂ ਜਾਣੇ ਮਿਲ ਕੇ ਨਗਰ ਨਿਗਮ ਤੋਂ ਨੋਟਿਸ ਭੇਜਿਆ ਜਾਂਦਾ ਸੀਗਾ ਤੇ ਨਜਾਇਜ਼ ਹੀ ਆਮ ਲੋਕਾਂ ਤੋਂ ਪੈਸੇ ਲੱਖਾਂ ਰੁਪਏ ਠੱਗੇ ਜਾਂਦੇ ਸੀਗੇ। ਤੇ ਇਸ ਬਾਰੇ ਜੋ ਅੱਜ ਦਾ ਜਿਹੜਾ ਵੱਡਾ Action ਹੈ ਇਹੀ ਹੈ ਕਿ Raman Arora ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਤੇ ਸਾਡੇ ਨਾਲ ਜੁੜ ਚੁੱਕੇ ਨੇ jalandhar ਤੋਂ ਸਾਡੇ ਪੱਤਰਕਾਰ ਦੇਵਿੰਦਰ ਕੁਮਾਰ ਜੀ। ਦੇਵਿੰਦਰ, ਕੀ ਕੁਝ ਜਾਣਕਾਰੀ ਹੈ Raman Arora ਦੇ ਮਾਮਲੇ 'ਚ?
ਬਿਲਕੁਲ, ਕਿਉਂਕਿ ਅੱਜ ਸਵੇਰੇ ਹੀ ਜਿਹੜਾ ਵਿਜੀਲੈਂਸ ਦੀ ਰੇਡ ਪਈ ਹੈਗੀ ਆ ਉਹਨਾਂ ਦੇ ਘਰ ਤੇ ਉਹ ਦਫ਼ਤਰ ਦੇ ਵਿੱਚ, ਦੱਸਿਆ ਇਹ ਵੀ ਜਾ ਰਿਹਾ ਹੈ ਕਿ ਉਹਨਾਂ ਨੂੰ ਜਿਹੜਾ ਹਿਰਾਸਤ ਵਿੱਚ ਲੈ ਲਿਆ ਗਿਆ। ਹਜੇ ਕਿ ਅਧਿਕਾਰਿਕ ਤੌਰ ਤੇ ਪੁਸ਼ਟੀ ਨਹੀਂ ਹੋਈ ਹੈ ਕਿ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਕਿ ਨਹੀਂ, ਲੇਕਿਨ ਵਿਜੀਲੈਂਸ ਵਿਭਾਗ ਵੱਲੋਂ ਜਿਹੜਾ ਉਹਨਾਂ ਨੂੰ ਹਿਰਾਸਤ 'ਚ ਲੈ ਲਿਆ ਗਿਆ ਹੈ। ਕਿ ਉਸ ਤੋਂ ਪਹਿਲਾਂ ਇਸ ਚੀਜ਼ ਤੁਹਾਨੂੰ ਦੱਸ ਦਈਏ ਕਿ ਥੋੜੇ ਦਿਨ ਪਹਿਲਾਂ ਹੀ ਜਿਹੜਾ Raman Arora ਦੀ ਜਿਹੜੀ ਸਿਕਿਉਰਿਟੀ ਸੀ, ਸੁਰੱਖਿਆ ਸੀਗੀ, ਸਰਕਾਰ ਨੇ ਵਾਪਸ ਲੈ ਲਈ ਸੀ ਤੇ ਉਸ ਤੋਂ ਅਗਲੇ ਦਿਨ ਹੀ ਵਿਜੀਲੈਂਸ ਵਿਭਾਗ ਵੱਲੋਂ ਨਗਰ ਨਿਗਮ ਦੇ ਵਿੱਚ ਰੇਡ ਕੀਤੀ ਜਾਂਦੀ ਹੈ ਤੇ ਜਿਹੜੇ ਏਟੀਪੀ ਸੀ ਸੁਖਦੇਵ ਵਸ਼ਿਸ਼ਟ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਤੇ ਉਸੇ ਕੜੀ ਨਾਲ ਸ਼ਾਇਦ ਇਹ ਜਿਹੜੇ ਤਾਰ ਜੁੜਦੇ ਨਜ਼ਰ ਆ ਰਹੇ ਨੇ ਔਰ ਜਿਹੜੇ ਭ੍ਰਸ਼ਟਾਚਾਰ ਦੇ ਆਰੋਪ ਸੀਗੇ ਜਿਹੜੇ, ਉਸੇ ਆਰੋਪਾਂ ਦੇ ਤਹਿਤ ਜਿਹੜਾ ਵਿਜੀਲੈਂਸ ਵਿਭਾਗ ਵੱਲੋਂ ਵਿਧਾਇਕ ਦੇ ਘਰ ਰੇਡ ਕੀਤੀ ਗਈ ਹੈ ਤੇ ਹੁਣ ਜਿਹੜਾ ਕਿ ਉਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਹੈ।
ਹੂੰ ਹੂੰ ਜੀ ਜੀ
ਆਮ ਆਦਮੀ ਪਾਰਟੀ ਦਾ ਵੱਡਾ Action ਦੇਖਣ ਨੂੰ ਮਿਲਿਆ ਹੈ। Bhagwant ਆਮ ਆਮ ਆਦਮੀ ਪਾਰਟੀ ਦਾ ਵੱਡਾ Action ਦੇਖਣ ਨੂੰ ਮਿਲਿਆ ਹੈ। Bhagwant ਸਰਕਾਰ ਵੱਲੋਂ ਆਪਣੇ ਹੀ MLA ਦੇ ਖਿਲਾਫ ਵੱਡੀ ਕਾਰਵਾਈ ਕਰ ਦਿੱਤੀ ਹੈ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ, ਆਮ ਆਦਮੀ ਪਾਰਟੀ ਦੇ jalandhar ਤੋਂ MLA Raman Arora ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਸਵੇਰੇ ਸਵੇਰੇ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਘਰ ਵਿਜੀਲੈਂਸ ਟੀਮ ਪਹੁੰਚੀ ਤੇ ਵਿਜੀਲੈਂਸ ਨੇ ਰੇਡ ਮਾਰ ਕੇ Raman Arora ਨੂੰ, ਆਮ ਆਦਮੀ ਪਾਰਟੀ ਦੇ MLA ਨੂੰ ਗ੍ਰਿਫਤਾਰ ਕਰ ਲਿਆ ਤੇ ਇਲਜ਼ਾਮ ਇਹ ਲੱਗ ਰਹੇ ਨੇ ਕਿ ਉਹਨਾਂ ਵੱਲੋਂ ਭ੍ਰਿਸ਼ਟਾਚਾਰ ਕੀਤਾ ਜਾ ਰਿਹਾ ਸੀਗਾ। ਤੇ ਉਸ ਤੋਂ ਵੀ ਵੱਡਾ ਖੁਲਾਸਾ ਤਦ ਹੋਇਆ ਜਦੋਂ ਇਹ ਜਾਣਕਾਰੀ ਸਾਹਮਣੇ ਆਈ ਕਿ ਆਮ ਆਦਮੀ ਪਾਰਟੀ ਦੇ MLA Raman Arora jalandhar ਦੇ ਵਿੱਚ ਭੋਲੇ ਭਾਲੇ ਲੋਕਾਂ ਨੂੰ ਨਗਰ ਨਿਗਮ ਤੋਂ ਨੋਟਿਸ ਭਿਜਵਾ ਕੇ, ਯਾਨੀ ਕਿ ਜਿਵੇਂ ਬਿਲਡਿੰਗਾਂ ਹੋ ਗਈਆਂ, ਵੱਡੇ ਮਾਲ ਹੋ ਗਏ ਜਾਂ ਦੁਕਾਨਾਂ ਹੋ ਗਈਆਂ, ਉਹਨਾਂ ਨੂੰ ਨੋਟਿਸ ਭਿਜਵਾ ਕੇ ਤੇ ਬਾਹਰ ਉਹਨਾਂ ਦੇ ਨਾਲ ਸੈਟਿੰਗ ਕਰਦੇ ਸੀਗੇ ਤੇ ਪੈਸੇ ਲੈ ਕੇ ਸਾਰਾ ਮਾਮਲਾ ਰਫਾ ਦਫਾ ਕਰ ਦਿੰਦੇ ਸੀਗੇ। ਤੇ ਇਸੇ ਨੂੰ ਲੈ ਕੇ ਲਗਾਤਾਰ ਸ਼ਿਕਾਇਤਾਂ ਜਿਹੜੀਆਂ ਨੇ Bhagwant ਸਰਕਾਰ ਤੱਕ, Bhagwant ਮਾਨ ਨੂੰ ਮੁੱਖ ਮੰਤਰੀ ਤੱਕ ਪਹੁੰਚ ਰਹੀਆਂ ਸੀਗੀਆਂ ਤੇ ਹੁਣ ਇਸੇ ਨੂੰ ਲੈ ਕੇ ਵੱਡੀ ਕਾਰਵਾਈ ਕਰ ਦਿੱਤੀ ਗਈ। ਅੱਜ ਸਵੇਰੇ Raman Arora ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ ਤਸਵੀਰਾਂ Raman Arora ਦੇ ਘਰ ਦੀਆਂ ਨੇ ਜਿੱਥੇ ਵੱਖ-ਵੱਖ ਟੀਮਾਂ ਦੇ ਮੈਂਬਰ ਪਹੁੰਚੇ ਹੋਏ ਨੇ। ਪਰ ਹਾਲਾਂਕਿ ਇਸ ਬਾਰੇ ਅਧਿਕਾਰਿਕ ਪੁਸ਼ਟੀ ਨਹੀਂ ਹੋ ਪਾਈ ਹੈ, ਪਰ ਜੋ ਸਾਰੇ ਸੋਰਸਿਸ, ਜੋ ਖਬਰਾਂ ਸਾਹਮਣੇ ਆ ਰਹੀਆਂ ਨੇ, ਇਹੀ ਆ ਰਹੀਆਂ ਨੇ ਕਿ ਆਮ ਆਦਮੀ ਪਾਰਟੀ ਦੇ MLA Raman Arora ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਇਸ ਤੋਂ ਪਹਿਲਾਂ ਕੁਝ ਦਿਨ ਪਹਿਲਾਂ ਹੀ Raman Arora ਦੀ ਜਿਹੜੀ ਸਿਕਿਉਰਿਟੀ ਸੀ ਉਹ ਸਾਰੀ ਵਾਪਸ ਲਈ ਗਈ ਸੀ ਤੇ ਉਸ ਤੋਂ ਬਾਅਦ ਵਿਜੀਲੈਂਸ ਵੱਲੋਂ ਨਗਰ ਨਿਗਮ ਦੇ ਏਟੀਪੀ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ, ਜਿਹੜੇ ਬਿਲਡਿੰਗ ਮਹਿਕਮੇ ਦੇ ਅਫਸਰ ਹੁੰਦੇ ਨੇ ਜਿਨ੍ਹਾਂ ਵੱਲੋਂ ਇਲੀਗਲ ਬਿਲਡਿੰਗਸ ਜਾਂ ਜਿਨ੍ਹਾਂ ਦਾ ਨਕਸ਼ਾ ਨਹੀਂ ਪਾਸ ਹੋਇਆ ਹੁੰਦਾ ਉਹਨਾਂ ਦੇ ਉੱਤੇ ਕਾਰਵਾਈ ਕਰਨੀ ਹੁੰਦੀ ਹੈ। ਪਰ ਇਹ ਜੋ ਜਾਣਕਾਰੀ ਇਹ ਵੀ ਆ ਰਹੀ ਹੈ ਕਿ ਇਹ ਦੋਨੋਂ ਜਾਣੇ ਮਿਲ ਕੇ ਨਗਰ ਨਿਗਮ ਤੋਂ ਨੋਟਿਸ ਭੇਜਿਆ ਜਾਂਦਾ ਸੀਗਾ ਤੇ ਨਜਾਇਜ਼ ਹੀ ਆਮ ਲੋਕਾਂ ਤੋਂ ਪੈਸੇ ਲੱਖਾਂ ਰੁਪਏ ਠੱਗੇ ਜਾਂਦੇ ਸੀਗੇ। ਤੇ ਇਸ ਬਾਰੇ ਜੋ ਅੱਜ ਦਾ ਜਿਹੜਾ ਵੱਡਾ Action ਹੈ ਇਹੀ ਹੈ ਕਿ Raman Arora ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਤੇ ਸਾਡੇ ਨਾਲ ਜੁੜ ਚੁੱਕੇ ਨੇ jalandhar ਤੋਂ ਸਾਡੇ ਪੱਤਰਕਾਰ ਦੇਵਿੰਦਰ ਕੁਮਾਰ ਜੀ। ਦੇਵਿੰਦਰ, ਕੀ ਕੁਝ ਜਾਣਕਾਰੀ ਹੈ Raman Arora ਦੇ ਮਾਮਲੇ 'ਚ?
ਬਿਲਕੁਲ, ਕਿਉਂਕਿ ਅੱਜ ਸਵੇਰੇ ਹੀ ਜਿਹੜਾ ਵਿਜੀਲੈਂਸ ਦੀ ਰੇਡ ਪਈ ਹੈਗੀ ਆ ਉਹਨਾਂ ਦੇ ਘਰ ਤੇ ਦਫ਼ਤਰ ਦੇ ਵਿੱਚ, ਦੱਸਿਆ ਇਹ ਵੀ ਜਾ ਰਿਹਾ ਹੈ ਕਿ ਉਹਨਾਂ ਨੂੰ ਜਿਹੜਾ ਹਿਰਾਸਤ ਵਿੱਚ ਲੈ ਲਿਆ ਗਿਆ। ਹਜੇ ਕਿ ਅਧਿਕਾਰਿਕ ਤੌਰ ਤੇ ਪੁਸ਼ਟੀ ਨਹੀਂ ਹੋਈ ਹੈ ਕਿ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਕਿ ਨਹੀਂ, ਲੇਕਿਨ ਵਿਜੀਲੈਂਸ ਵਿਭਾਗ ਵੱਲੋਂ ਜਿਹੜਾ ਉਹਨਾਂ ਨੂੰ ਹਿਰਾਸਤ 'ਚ ਲੈ ਲਿਆ ਗਿਆ ਹੈ। ਕਿ ਉਸ ਤੋਂ ਪਹਿਲਾਂ ਹੀ ਤੁਹਾਨੂੰ ਦੱਸ ਦਈਏ ਕਿ ਥੋੜੇ ਦਿਨ ਪਹਿਲਾਂ ਹੀ ਜਿਹੜਾ Raman Arora ਦੀ ਜਿਹੜੀ ਸਿਕਿਉਰਿਟੀ ਸੀ, ਸੁਰੱਖਿਆ ਸੀਗੀ, ਸਰਕਾਰ ਨੇ ਵਾਪਸ ਲੈ ਲਈ ਸੀ ਤੇ ਉਸ ਤੋਂ ਅਗਲੇ ਦਿਨ ਹੀ ਵਿਜੀਲੈਂਸ ਵਿਭਾਗ ਵੱਲੋਂ ਨਗਰ ਨਿਗਮ ਦੇ ਵਿੱਚ ਰੇਡ ਕੀਤੀ ਜਾਂਦੀ ਹੈ ਤੇ ਜਿਹੜੇ ਏਟੀਪੀ ਸੀ ਸੁਖਦੇਵ ਵਸ਼ਿਸ਼ਟ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਤੇ ਉਸੇ ਕੜੀ ਨਾਲ ਸ਼ਾਇਦ ਇਹ ਜਿਹੜੇ ਤਾਰ ਜੁੜਦੇ ਨਜ਼ਰ ਆ ਰਹੇ ਨੇ ਔਰ ਜਿਹੜੇ ਭ੍ਰਸ਼ਟਾਚਾਰ ਦੇ ਆਰੋਪ ਸੀਗੇ ਜਿਹੜੇ, ਉਸੇ ਆਰੋਪਾਂ ਦੇ ਤਹਿਤ ਜਿਹੜਾ ਵਿਜੀਲੈਂਸ ਵਿਭਾਗ ਵੱਲੋਂ ਵਿਧਾਇਕ ਦੇ ਘਰ ਰੇਡ ਕੀਤੀ ਗਈ ਹੈ ਤੇ ਹੁਣ ਜਿਹੜਾ ਕਿ ਉਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਹੈ।
ਹੂੰ ਹੂੰ ਜੀ ਜੀ ਦੇਵਿੰਦਰ, ਜੇ ਆਪਾਂ ਪੁਰਾਣੀ ਗੱਲ ਕਰ ਲਈਏ ਕਿ ਉਸ ਤੋਂ ਪਹਿਲਾਂ ਵੀ, ਇਸ ਤੋਂ ਪਹਿਲਾਂ ਵੀ ਕੋਈ ਪੁਰਾਣੇ ਜਾਂ ਉਹਨਾਂ ਤੇ ਇਲਜ਼ਾਮ ਲੱਗਦੇ ਆਏ ਨੇ ਕਿ ਇਹਨਾਂ ਵੱਲੋਂ ਭ੍ਰਸ਼ਟਾਚਾਰ ਕੀਤੇ ਜਾ ਰਹੇ ਨੇ, ਕਿਉਂਕਿ ਇਹਨਾਂ ਦੇ ਹੀ ਸਹਿਯੋਗੀ ਜਿਹੜੇ ਹੁਣ ਆਪੋਜੀਸ਼ਨ ਦੇ ਵਿੱਚ ਨੇ ਬੀਜੇਪੀ 'ਚ, ਸ਼ੀਤਲ ਅੰਗੁਰਾਲ ਲਗਾਤਾਰ ਇਲਜ਼ਾਮ ਲਗਾ ਰਹੇ ਸੀ।
ਬਿਲਕੁਲ, ਸ਼ੀਤਲ ਅੰਗੁਰਾਲ ਜਿਹੜਾ ਕਈ ਵਾਰ ਫੇਸਬੁੱਕ, ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਉਹਨਾਂ ਨੇ ਖੁਲਾਸੇ ਕੀਤੇ ਸੀਗੇ ਕਿ ਇਹਨਾਂ ਵੱਲੋਂ ਜਿਹੜਾ ਭ੍ਰਸ਼ਟਾਚਾਰ ਹੈ ਉਹ ਖੁੱਲ੍ਹ ਕੇ ਕੀਤਾ ਜਾ ਰਿਹਾ ਹੈ। ਹਾਲਾਂਕਿ ਉਸ ਸਮੇਂ ਜਦੋਂ ਸ਼ੀਤਲ ਅੰਗੁਰਾਲ ਵੱਲੋਂ ਇਹ ਗੱਲ ਆਖੀ ਗਈ ਸੀ ਤੇ ਜਿਹੜਾ ਸਰਕਾਰ ਵੱਲੋਂ ਉਦੋਂ Action ਨਹੀਂ ਲਿਆ ਗਿਆ ਸੀਗਾ, ਲੇਕਿਨ ਹੁਣ ਜਿਹੜਾ ਸਰਕਾਰ ਵੱਲੋਂ ਇਹ Action ਲਿਆ ਗਿਆ ਹੈ ਔਰ ਦੱਸਿਆ ਇਹ ਵੀ ਜਾ ਰਿਹਾ ਹੈ ਕਿ ਇੱਕ ਵੱਡੀ ਜਿਹੜੀ ਭ੍ਰਸ਼ਟਾਚਾਰ ਇਹਨਾਂ ਵੱਲੋਂ ਕੀਤਾ ਗਿਆ, ਜਿਸ ਦੇ ਦੌਰਾਨ ਸਰਕਾਰ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ।
ਹੂੰ ਹੂੰ ਠੀਕ ਹੈ, ਸਾਰੀ ਜਾਣਕਾਰੀ ਦੇਣ ਦੇ ਲਈ ਦਵਿੰਦਰ ਸ਼ੁਕਰੀਆ। ਸੋ ਤੁਸੀਂ ਸੁਣਿਆ ਕਿਵੇਂ ਸਾਰੀ ਜਾਣਕਾਰੀ ਸਾਹਮਣੇ ਆਈ ਹੈ ਕਿ Raman Arora ਨਗਰ ਨਿਗਮ ਦੇ ਅਫਸਰਾਂ ਦੇ ਨਾਲ ਮਿਲ ਕੇ ਆਮ ਲੋਕਾਂ ਨੂੰ ਨਿਸ਼ਾਨਾ ਬਣਾਉਂਦੇ ਸੀਗੇ ਤੇ ਉਹਨਾਂ ਨੂੰ ਜਾਣਬੁੱਝ ਕੇ ਨੋਟਿਸ ਭਿਜਵਾ ਕੇ ਬਾਹਰ ਰਫਾ ਦਫਾ ਸਾਰਾ ਮਾਮਲਾ ਕਰਦੇ ਸੀਗੇ। ਇਹ ਸਾਰੇ ਜਿਹੜੇ ਇਲਜ਼ਾਮਾਂ ਨੂੰ ਲੈ ਕੇ ਵਿਜੀਲੈਂਸ ਵੱਲੋਂ ਅੱਜ ਕਾਰਵਾਈ ਕੀਤੀ ਗਈ ਹੈ ਤੇ Raman Arora ਨੂੰ ਹਿਰਾਸਤ 'ਚ ਲੈ ਲਿਆ ਗਿਆ ਹੈ। ਆਮ ਆਦਮੀ ਪਾਰਟੀ ਦਾ ਵੱਡਾ Action ਦੇਖਣ ਨੂੰ ਮਿਲਿਆ ਹੈ। Bhagwant ਸਰਕਾਰ ਵੱਲੋਂ ਆਪਣੇ ਹੀ MLA ਦੇ ਖਿਲਾਫ ਵੱਡੀ ਕਾਰਵਾਈ ਕਰ ਦਿੱਤੀ ਹੈ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ, ਆਮ ਆਦਮੀ ਪਾਰਟੀ ਦੇ jalandhar ਤੋਂ MLA Raman Arora ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਸਵੇਰੇ ਸਵੇਰੇ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਘਰ ਵਿਜੀਲੈਂਸ ਟੀਮ ਪਹੁੰਚੀ ਤੇ ਵਿਜੀਲੈਂਸ ਨੇ ਰੇਡ ਮਾਰ ਕੇ Raman Arora ਨੂੰ, ਆਮ ਆਦਮੀ ਪਾਰਟੀ ਦੇ MLA ਨੂੰ ਗ੍ਰਿਫਤਾਰ ਕਰ ਲਿਆ ਤੇ ਇਲਜ਼ਾਮ ਇਹ ਲੱਗ ਰਹੇ ਨੇ ਕਿ ਉਹਨਾਂ ਵੱਲੋਂ ਭ੍ਰਿਸ਼ਟਾਚਾਰ ਕੀਤਾ ਜਾ ਰਿਹਾ ਸੀਗਾ। ਤੇ ਉਸ ਤੋਂ ਵੀ ਵੱਡਾ ਖੁਲਾਸਾ ਤਦ ਹੋਇਆ ਜਦੋਂ ਇਹ ਜਾਣਕਾਰੀ ਸਾਹਮਣੇ ਆਈ ਕਿ ਆਮ ਆਦਮੀ ਪਾਰਟੀ ਦੇ MLA Raman Arora jalandhar ਦੇ ਵਿੱਚ ਭੋਲੇ ਭਾਲੇ ਲੋਕਾਂ ਨੂੰ ਨਗਰ ਨਿਗਮ ਤੋਂ ਨੋਟਿਸ ਭਿਜਵਾ ਕੇ, ਯਾਨੀ ਕਿ ਜਿਵੇਂ ਬਿਲਡਿੰਗਾਂ ਹੋ ਗਈਆਂ, ਵੱਡੇ ਮਾਲ ਹੋ ਗਏ ਜਾਂ ਦੁਕਾਨਾਂ ਹੋ ਗਈਆਂ, ਉਹਨਾਂ ਨੂੰ ਨੋਟਿਸ ਭਿਜਵਾ ਕੇ ਤੇ ਬਾਹਰ ਉਹਨਾਂ ਦੇ ਨਾਲ ਸੈਟਿੰਗ ਕਰਦੇ ਸੀਗੇ ਤੇ ਪੈਸੇ ਲੈ ਕੇ ਸਾਰਾ ਮਾਮਲਾ ਰਫਾ ਦਫਾ ਕਰ ਦਿੰਦੇ ਸੀਗੇ। ਤੇ ਇਸੇ ਨੂੰ ਲੈ ਕੇ ਲਗਾਤਾਰ ਸ਼ਿਕਾਇਤਾਂ ਜਿਹੜੀਆਂ ਨੇ Bhagwant ਸਰਕਾਰ ਤੱਕ, Bhagwant ਮਾਨ ਨੂੰ ਮੁੱਖ ਮੰਤਰੀ ਤੱਕ ਪਹੁੰਚ ਰਹੀਆਂ ਸੀਗੀਆਂ ਤੇ ਹੁਣ ਇਸੇ ਨੂੰ ਲੈ ਕੇ ਵੱਡੀ ਕਾਰਵਾਈ ਕਰ ਦਿੱਤੀ ਗਈ। ਅੱਜ ਸਵੇਰੇ Raman Arora ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ ਤਸਵੀਰਾਂ Raman Arora ਦੇ ਘਰ ਦੀਆਂ ਨੇ ਜਿੱਥੇ ਵੱਖ-ਵੱਖ ਟੀਮਾਂ ਦੇ ਮੈਂਬਰ ਪਹੁੰਚੇ ਹੋਏ ਨੇ। ਪਰ ਹਾਲਾਂਕਿ ਇਸ ਬਾਰੇ ਅਧਿਕਾਰਿਕ ਪੁਸ਼ਟੀ ਨਹੀਂ ਹੋ ਪਾਈ ਹੈ, ਪਰ ਜੋ ਸਾਰੇ ਸੋਰਸਿਸ, ਜੋ ਖਬਰਾਂ ਸਾਹਮਣੇ ਆ ਰਹੀਆਂ ਨੇ, ਇਹੀ ਆ ਰਹੀਆਂ ਨੇ ਕਿ ਆਮ ਆਦਮੀ ਪਾਰਟੀ ਦੇ MLA Raman Arora ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਇਸ ਤੋਂ ਪਹਿਲਾਂ ਕੁਝ ਦਿਨ ਪਹਿਲਾਂ ਹੀ Raman Arora ਦੀ ਜਿਹੜੀ ਸਿਕਿਉਰਿਟੀ ਸੀ ਉਹ ਸਾਰੀ ਵਾਪਸ ਲਈ ਗਈ ਸੀ ਤੇ ਉਸ ਤੋਂ ਬਾਅਦ ਵਿਜੀਲੈਂਸ ਵੱਲੋਂ ਨਗਰ ਨਿਗਮ ਦੇ ਏਟੀਪੀ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ, ਜਿਹੜੇ ਬਿਲਡਿੰਗ ਮਹਿਕਮੇ ਦੇ ਅਫਸਰ ਹੁੰਦੇ ਨੇ ਜਿਨ੍ਹਾਂ ਵੱਲੋਂ ਇਲੀਗਲ ਬਿਲਡਿੰਗਸ ਜਾਂ ਜਿਨ੍ਹਾਂ ਦਾ ਨਕਸ਼ਾ ਨਹੀਂ ਪਾਸ ਹੋਇਆ ਹੁੰਦਾ ਉਹਨਾਂ ਦੇ ਉੱਤੇ ਕਾਰਵਾਈ ਕਰਨੀ ਹੁੰਦੀ ਹੈ। ਪਰ ਇਹ ਜੋ ਜਾਣਕਾਰੀ ਇਹ ਵੀ ਆ ਰਹੀ ਹੈ ਕਿ ਇਹ ਦੋਨੋਂ ਜਾਣੇ ਮਿਲ ਕੇ ਨਗਰ ਨਿਗਮ ਤੋਂ ਨੋਟਿਸ ਭੇਜਿਆ ਜਾਂਦਾ ਸੀਗਾ ਤੇ ਨਜਾਇਜ਼ ਹੀ ਆਮ ਲੋਕਾਂ ਤੋਂ ਪੈਸੇ ਲੱਖਾਂ ਰੁਪਏ ਠੱਗੇ ਜਾਂਦੇ ਸੀਗੇ। ਤੇ ਇਸ ਬਾਰੇ ਜੋ ਅੱਜ ਦਾ ਜਿਹੜਾ ਵੱਡਾ Action ਹੈ ਇਹੀ ਹੈ ਕਿ Raman Arora ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਤੇ ਸਾਡੇ ਨਾਲ ਜੁੜ ਚੁੱਕੇ ਨੇ jalandhar ਤੋਂ ਸਾਡੇ ਪੱਤਰਕਾਰ ਦਵਿੰਦਰ ਕੁਮਾਰ ਜੀ। ਦਵਿੰਦਰ, ਕੀ ਕੁਝ ਜਾਣਕਾਰੀ ਹੈ Raman Arora ਦੇ ਮਾਮਲੇ 'ਚ?
ਬਿਲਕੁਲ, ਕਿਉਂਕਿ ਅੱਜ ਸਵੇਰੇ ਹੀ ਜਿਹੜਾ ਵਿਜੀਲੈਂਸ ਦੀ ਰੇਡ ਪਈ ਹੈਗੀ ਆ ਉਹਨਾਂ ਦੇ ਘਰ ਤੇ ਉਹ ਦਫ਼ਤਰ ਦੇ ਵਿੱਚ, ਦੱਸਿਆ ਇਹ ਵੀ ਜਾ ਰਿਹਾ ਹੈ ਕਿ ਉਹਨਾਂ ਨੂੰ ਜਿਹੜਾ ਹਿਰਾਸਤ ਵਿੱਚ ਲੈ ਲਿਆ ਗਿਆ ਹੈ। ਹਜੇ ਕਿ ਅਧਿਕਾਰਿਕ ਤੌਰ ਤੇ ਪੁਸ਼ਟੀ ਨਹੀਂ ਹੋਈ ਹੈ ਕਿ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਕਿ ਨਹੀਂ, ਲੇਕਿਨ ਵਿਜੀਲੈਂਸ ਵਿਭਾਗ ਵੱਲੋਂ ਜਿਹੜਾ ਉਹਨਾਂ ਨੂੰ ਹਿਰਾਸਤ 'ਚ ਲੈ ਲਿਆ ਗਿਆ ਹੈ। ਕਿ ਉਸ ਤੋਂ ਪਹਿਲਾਂ ਇਸ ਚੀਜ਼ ਤੁਹਾਨੂੰ ਦੱਸ ਦਈਏ ਕਿ ਥੋੜੇ ਦਿਨ ਪਹਿਲਾਂ ਹੀ ਜਿਹੜਾ Raman Arora ਦੀ ਜਿਹੜੀ ਸਿਕਿਉਰਿਟੀ ਸੀ, ਸੁਰੱਖਿਆ ਸੀਗੀ, ਸਰਕਾਰ ਨੇ ਵਾਪਸ ਲੈ ਲਈ ਸੀ ਤੇ ਉਸ ਤੋਂ ਅਗਲੇ ਦਿਨ ਹੀ ਵਿਜੀਲੈਂਸ ਵਿਭਾਗ ਵੱਲੋਂ ਨਗਰ ਨਿਗਮ ਦੇ ਵਿੱਚ ਰੇਡ ਕੀਤੀ ਜਾਂਦੀ ਹੈ ਤੇ ਜਿਹੜੇ ਏਟੀਪੀ ਸੀ ਸੁਖਦੇਵ ਵਸ਼ਿਸ਼ਟ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਤੇ ਉਸੇ ਕੜੀ ਨਾਲ ਸ਼ਾਇਦ ਇਹ ਜਿਹੜੇ ਤਾਰ ਜੁੜਦੇ ਨਜ਼ਰ ਆ ਰਹੇ ਨੇ ਔਰ ਜਿਹੜੇ ਭ੍ਰਸ਼ਟਾਚਾਰ ਦੇ ਆਰੋਪ ਸੀਗੇ ਜਿਹੜੇ, ਉਸੇ ਆਰੋਪਾਂ ਦੇ ਤਹਿਤ ਜਿਹੜਾ ਵਿਜੀਲੈਂਸ ਵਿਭਾਗ ਵੱਲੋਂ ਵਿਧਾਇਕ ਦੇ ਘਰ ਰੇਡ ਕੀਤੀ ਗਈ ਹੈ ਤੇ ਹੁਣ ਜਿਹੜਾ ਕਿ ਉਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਹੈ।
ਹੂੰ ਹੂੰ ਜੀ ਜੀ ਦਵਿੰਦਰ, ਜੇ ਆਪਾਂ ਪੁਰਾਣੀ ਗੱਲ ਕਰ ਲਈਏ ਕਿ ਉਸ ਤੋਂ ਪਹਿਲਾਂ ਵੀ ਇਸ ਤੋਂ ਪਹਿਲਾਂ ਵੀ ਕੋਈ ਪੁਰਾਣੇ ਜਾਂ ਉਹਨਾਂ ਤੇ ਇਲਜ਼ਾਮ ਲੱਗਦੇ ਆਏ ਨੇ ਕਿ ਇਹਨਾਂ ਵੱਲੋਂ ਭ੍ਰਸ਼ਟਾਚਾਰ ਕੀਤੇ ਜਾ ਰਹੇ ਨੇ, ਕਿਉਂਕਿ ਇਹਨਾਂ ਦੇ ਹੀ ਸਹਿਯੋਗੀ ਜਿਹੜੇ ਹੁਣ ਆਪੋਜੀਸ਼ਨ ਦੇ ਵਿੱਚ ਨੇ ਬੀਜੇਪੀ 'ਚ, ਸ਼ੀਤਲ ਅੰਗੁਰਾਲ, ਲਗਾਤਾਰ ਇਲਜ਼ਾਮ ਲਗਾ ਰਹੇ ਸੀ।
ਬਿਲਕੁਲ, ਸ਼ੀਤਲ ਅੰਗੁਰਾਲ ਜਿਹੜਾ ਕਈ ਵਾਰ ਫੇਸਬੁੱਕ, ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਉਹਨਾਂ ਨੇ ਖੁਲਾਸੇ ਕੀਤੇ ਸੀਗੇ ਕਿ ਇਹਨਾਂ ਵੱਲੋਂ ਜਿਹੜਾ ਭ੍ਰਸ਼ਟਾਚਾਰ ਹੈ ਉਹ ਖੁੱਲ੍ਹ ਕੇ ਕੀਤਾ ਜਾ ਰਿਹਾ ਹੈ। ਹਾਲਾਂਕਿ ਉਸ ਸਮੇਂ ਜਦੋਂ ਸ਼ੀਤਲ ਅੰਗੁਰਾਲ ਵੱਲੋਂ ਇਹ ਗੱਲ ਆਖੀ ਗਈ ਸੀ ਤੇ ਜਿਹੜਾ ਸਰਕਾਰ ਵੱਲੋਂ ਉਦੋਂ Action ਨਹੀਂ ਲਿਆ ਗਿਆ ਸੀਗਾ, ਲੇਕਿਨ ਹੁਣ ਜਿਹੜਾ ਸਰਕਾਰ ਵੱਲੋਂ ਇਹ Action ਲਿਆ ਗਿਆ ਹੈ ਔਰ ਦੱਸਿਆ ਇਹ ਵੀ ਜਾ ਰਿਹਾ ਹੈ ਕਿ ਇੱਕ ਵੱਡੀ ਜਿਹੜੀ ਭ੍ਰਸ਼ਟਾਚਾਰ ਇਹਨਾਂ ਵੱਲੋਂ ਕੀਤਾ ਗਿਆ, ਜਿਸ ਦੇ ਦੌਰਾਨ ਸਰਕਾਰ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ।
ਹੂੰ ਹੂੰ ਠੀਕ ਹੈ, ਸਾਰੀ ਜਾਣਕਾਰੀ ਦੇਣ ਦੇ ਲਈ ਦਵਿੰਦਰ ਸ਼ੁਕਰੀਆ। ਸੋ ਤੁਸੀਂ ਸੁਣਿਆ ਕਿਵੇਂ ਸਾਰੀ ਜਾਣਕਾਰੀ ਸਾਹਮਣੇ ਆਈ ਹੈ ਕਿ Raman Arora ਨਗਰ ਨਿਗਮ ਦੇ ਅਫਸਰਾਂ ਦੇ ਨਾਲ ਮਿਲ ਕੇ ਆਮ ਲੋਕਾਂ ਨੂੰ ਨਿਸ਼ਾਨਾ ਬਣਾਉਂਦੇ ਸੀਗੇ ਤੇ ਉਹਨਾਂ ਨੂੰ ਜਾਣਬੁੱਝ ਕੇ ਨੋਟਿਸ ਭਿਜਵਾ ਕੇ ਬਾਹਰ ਰਫਾ ਦਫਾ ਸਾਰਾ ਮਾਮਲਾ ਕਰਦੇ ਸੀਗੇ। ਇਹ ਸਾਰੇ ਜਿਹੜੇ ਇਲਜ਼ਾਮਾਂ ਨੂੰ ਲੈ ਕੇ ਵਿਜੀਲੈਂਸ ਵੱਲੋਂ ਅੱਜ ਕਾਰਵਾਈ ਕੀਤੀ ਗਈ ਹੈ ਤੇ Raman Arora ਨੂੰ ਹਿਰਾਸਤ 'ਚ ਲੈ ਲਿਆ ਗਿਆ ਹੈ। ਆਮ ਆਦਮੀ ਪਾਰਟੀ ਦਾ ਵੱਡਾ Action ਦੇਖਣ ਨੂੰ ਮਿਲਿਆ ਹੈ। Bhagwant ਸਰਕਾਰ ਵੱਲੋਂ ਆਪਣੇ ਹੀ MLA ਦੇ ਖਿਲਾਫ ਵੱਡੀ ਕਾਰਵਾਈ ਕਰ ਦਿੱਤੀ ਹੈ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ, ਆਮ ਆਦਮੀ ਪਾਰਟੀ ਦੇ ਜਲੰਧਰ ਤੋਂ MLA Raman Arora ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਸਵੇਰੇ ਸਵੇਰੇ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਘਰ ਵਿਜੀਲੈਂਸ ਟੀਮ ਪਹੁੰਚੀ ਤੇ ਵਿਜੀਲੈਂਸ ਨੇ ਰੇਡ ਮਾਰ ਕੇ Raman Arora ਨੂੰ, ਆਮ ਆਦਮੀ ਪਾਰਟੀ ਦੇ MLA ਨੂੰ ਗ੍ਰਿਫਤਾਰ ਕਰ ਲਿਆ ਤੇ ਇਲਜ਼ਾਮ ਇਹ ਲੱਗ ਰਹੇ ਨੇ ਕਿ ਉਹਨਾਂ ਵੱਲੋਂ ਭ੍ਰਿਸ਼ਟਾਚਾਰ ਕੀਤਾ ਜਾ ਰਿਹਾ ਸੀਗਾ। ਤੇ ਉਸ ਤੋਂ ਵੀ ਵੱਡਾ ਖੁਲਾਸਾ ਤਦ ਹੋਇਆ ਜਦੋਂ ਇਹ ਜਾਣਕਾਰੀ ਸਾਹਮਣੇ ਆਈ ਕਿ ਆਮ ਆਦਮੀ ਪਾਰਟੀ ਦੇ MLA Raman Arora jalandhar ਦੇ ਵਿੱਚ ਭੋਲੇ ਭਾਲੇ ਲੋਕਾਂ ਨੂੰ ਨਗਰ ਨਿਗਮ ਤੋਂ ਨੋਟਿਸ ਭਿਜਵਾ ਕੇ, ਯਾਨੀ ਕਿ ਜਿਵੇਂ ਬਿਲਡਿੰਗਾਂ ਹੋ ਗਈਆਂ, ਵੱਡੇ ਮਾਲ ਹੋ ਗਏ ਜਾਂ ਦੁਕਾਨਾਂ ਹੋ ਗਈਆਂ, ਉਹਨਾਂ ਨੂੰ ਨੋਟਿਸ ਭਿਜਵਾ ਕੇ ਤੇ ਬਾਹਰ ਉਹਨਾਂ ਦੇ ਨਾਲ ਸੈਟਿੰਗ ਕਰਦੇ ਸੀਗੇ ਤੇ ਪੈਸੇ ਲੈ ਕੇ ਸਾਰਾ ਮਾਮਲਾ ਰਫਾ ਦਫਾ ਕਰ ਦਿੰਦੇ ਸੀਗੇ। ਤੇ ਇਸੇ ਨੂੰ ਲੈ ਕੇ ਲਗਾਤਾਰ ਸ਼ਿਕਾਇਤਾਂ ਜਿਹੜੀਆਂ ਨੇ Bhagwant ਸਰਕਾਰ ਤੱਕ, Bhagwant ਮਾਨ ਨੂੰ ਮੁੱਖ ਮੰਤਰੀ ਤੱਕ ਪਹੁੰਚ ਰਹੀਆਂ ਸੀਗੀਆਂ ਤੇ ਹੁਣ ਇਸੇ ਨੂੰ ਲੈ ਕੇ ਵੱਡੀ ਕਾਰਵਾਈ ਕਰ ਦਿੱਤੀ ਗਈ। ਅੱਜ ਸਵੇਰੇ Raman Arora ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ ਤਸਵੀਰਾਂ Raman Arora ਦੇ ਘਰ ਦੀਆਂ ਨੇ, ਜਿੱਥੇ ਵੱਖ-ਵੱਖ ਟੀਮਾਂ ਦੇ ਮੈਂਬਰ ਪਹੁੰਚੇ ਹੋਏ ਨੇ। ਪਰ ਹਾਲਾਂਕਿ ਇਸ ਬਾਰੇ ਅਧਿਕਾਰਿਕ ਪੁਸ਼ਟੀ ਨਹੀਂ ਹੋ ਪਾਈ ਹੈ, ਪਰ ਜੋ ਸਾਰੇ ਸੋਰਸਿਸ, ਜੋ ਖਬਰਾਂ ਸਾਹਮਣੇ ਆ ਰਹੀਆਂ ਨੇ, ਇਹੀ ਆ ਰਹੀਆਂ ਨੇ ਕਿ ਆਮ ਆਦਮੀ ਪਾਰਟੀ ਦੇ MLA Raman Arora ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਇਸ ਤੋਂ ਪਹਿਲਾਂ ਕੁਝ ਦਿਨ ਪਹਿਲਾਂ ਹੀ Raman Arora ਦੀ ਜਿਹੜੀ ਸਿਕਿਉਰਿਟੀ ਸੀ ਉਹ ਸਾਰੀ ਵਾਪਸ ਲਈ ਗਈ ਸੀ ਤੇ ਉਸ ਤੋਂ ਬਾਅਦ ਵਿਜੀਲੈਂਸ ਵੱਲੋਂ ਨਗਰ ਨਿਗਮ ਦੇ ਏਟੀਪੀ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ, ਜਿਹੜੇ ਬਿਲਡਿੰਗ ਮਹਿਕਮੇ ਦੇ ਅਫਸਰ ਹੁੰਦੇ ਨੇ, ਜਿਨ੍ਹਾਂ ਵੱਲੋਂ ਇਲੀਗਲ ਬਿਲਡਿੰਗਸ ਜਾਂ ਜਿਨ੍ਹਾਂ ਦਾ ਨਕਸ਼ਾ ਨਹੀਂ ਪਾਸ ਹੋਇਆ ਹੁੰਦਾ, ਉਹਨਾਂ ਦੇ ਉੱਤੇ ਕਾਰਵਾਈ ਕਰਨੀ ਹੁੰਦੀ ਹੈ। ਪਰ ਇਹ ਜੋ ਜਾਣਕਾਰੀ ਇਹ ਵੀ ਆ ਰਹੀ ਹੈ ਕਿ ਇਹ ਦੋਨੋਂ ਜਾਣੇ ਮਿਲ ਕੇ ਨਗਰ ਨਿਗਮ ਤੋਂ ਨੋਟਿਸ ਭੇਜਿਆ ਜਾਂਦਾ ਸੀਗਾ ਤੇ ਨਜਾਇਜ਼ ਹੀ ਆਮ ਲੋਕਾਂ ਤੋਂ ਪੈਸੇ ਲੱਖਾਂ ਰੁਪਏ ਠੱਗੇ ਜਾਂਦੇ ਸੀਗੇ। ਤੇ ਇਸ ਬਾਰੇ ਜੋ ਅੱਜ ਦਾ ਜਿਹੜਾ ਵੱਡਾ ਐਕਸ਼ਨ ਹੈ ਇਹੀ ਹੈ ਕਿ Raman Arora ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਤੇ ਸਾਡੇ ਨਾਲ ਜੁੜ ਚੁੱਕੇ ਨੇ ਜਲੰਧਰ ਤੋਂ ਸਾਡੇ ਪੱਤਰਕਾਰ ਦੇਵਿੰਦਰ ਕੁਮਾਰ ਜੀ। ਦੇਵਿੰਦਰ, ਕੀ ਕੁਝ ਜਾਣਕਾਰੀ ਹੈ Raman Arora ਦੇ ਮਾਮਲੇ 'ਚ?
ਬਿਲਕੁਲ, ਕਿਉਂਕਿ ਅੱਜ ਸਵੇਰੇ ਹੀ ਜਿਹੜਾ ਵਿਜੀਲੈਂਸ ਦੀ ਰੇਡ ਪਈ ਹੈਗੀ ਆ ਉਹਨਾਂ ਦੇ ਘਰ ਤੇ ਉਹ ਦਫ਼ਤਰ ਦੇ ਵਿੱਚ, ਦੱਸਿਆ ਇਹ ਵੀ ਜਾ ਰਿਹਾ ਹੈ ਕਿ ਉਹਨਾਂ ਨੂੰ ਜਿਹੜਾ ਹਿਰਾਸਤ ਵਿੱਚ ਲੈ ਲਿਆ ਗਿਆ ਹੈ। ਹਜੇ ਕਿ ਅਧਿਕਾਰਿਕ ਤੌਰ ਤੇ ਪੁਸ਼ਟੀ ਨਹੀਂ ਹੋਈ ਹੈ ਕਿ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਕਿ ਨਹੀਂ, ਲੇਕਿਨ ਵਿਜੀਲੈਂਸ ਵਿਭਾਗ ਵੱਲੋਂ ਜਿਹੜਾ ਉਹਨਾਂ ਨੂੰ ਹਿਰਾਸਤ 'ਚ ਲੈ ਲਿਆ ਗਿਆ ਹੈ। ਕਿ ਉਸ ਤੋਂ ਪਹਿਲਾਂ ਇਸ ਚੀਜ਼ ਤੁਹਾਨੂੰ ਦੱਸ ਦਈਏ ਕਿ ਥੋੜੇ ਦਿਨ ਪਹਿਲਾਂ ਹੀ ਜਿਹੜਾ Raman Arora ਦੀ ਜਿਹੜੀ ਸਿਕਿਉਰਿਟੀ ਸੀ, ਸੁਰੱਖਿਆ ਸੀਗੀ, ਸਰਕਾਰ ਨੇ ਵਾਪਸ ਲੈ ਲਈ ਸੀ ਤੇ ਉਸ ਤੋਂ ਅਗਲੇ ਦਿਨ ਹੀ ਵਿਜੀਲੈਂਸ ਵਿਭਾਗ ਵੱਲੋਂ ਨਗਰ ਨਿਗਮ ਦੇ ਵਿੱਚ ਰੇਡ ਕੀਤੀ ਜਾਂਦੀ ਹੈ ਤੇ ਜਿਹੜੇ ਏਟੀਪੀ ਸੀ ਸੁਖਦੇਵ ਵਸ਼ਿਸ਼ਟ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਤੇ ਉਸੇ ਕੜੀ ਨਾਲ ਸ਼ਾਇਦ ਇਹ ਜਿਹੜੇ ਤਾਰ ਜੁੜਦੇ ਨਜ਼ਰ ਆ ਰਹੇ ਨੇ ਔਰ ਜਿਹੜੇ ਭ੍ਰਸ਼ਟਾਚਾਰ ਦੇ ਆਰੋਪ ਸੀਗੇ ਜਿਹੜੇ, ਉਸੇ ਆਰੋਪਾਂ ਦੇ ਤਹਿਤ ਜਿਹੜਾ ਵਿਜੀਲੈਂਸ ਵਿਭਾਗ ਵੱਲੋਂ ਵਿਧਾਇਕ ਦੇ ਘਰ ਰੇਡ ਕੀਤੀ ਗਈ ਹੈ ਤੇ ਹੁਣ ਜਿਹੜਾ ਕਿ ਉਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਹੈ।
ਹੂੰ ਹੂੰ ਜੀ ਜੀ ਦੇਵਿੰਦਰ, ਜੇ ਆਪਾਂ ਪੁਰਾਣੀ ਗੱਲ ਕਰ ਲਈਏ ਕਿ ਉਸ ਤੋਂ ਪਹਿਲਾਂ ਵੀ, ਇਸ ਤੋਂ ਪਹਿਲਾਂ ਵੀ ਕੋਈ ਪੁਰਾਣੇ ਜਾਂ ਉਹਨਾਂ ਤੇ ਇਲਜ਼ਾਮ ਲੱਗਦੇ ਆਏ ਨੇ ਕਿ ਇਹਨਾਂ ਵੱਲੋਂ ਭ੍ਰਸ਼ਟਾਚਾਰ ਕੀਤੇ ਜਾ ਰਹੇ ਨੇ, ਕਿਉਂਕਿ ਇਹਨਾਂ ਦੇ ਹੀ ਸਹਿਯੋਗੀ ਜਿਹੜੇ ਹੁਣ ਆਪੋਜੀਸ਼ਨ ਦੇ ਵਿੱਚ ਨੇ ਬੀਜੇਪੀ 'ਚ, ਸ਼ੀਤਲ ਅੰਗੁਰਾਲ ਲਗਾਤਾਰ ਇਲਜ਼ਾਮ ਲਗਾ ਰਹੇ ਸੀ।
ਬਿਲਕੁਲ, ਸ਼ੀਤਲ ਅੰਗੁਰਾਲ ਜਿਹੜਾ ਕਈ ਵਾਰ ਫੇਸਬੁੱਕ, ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਉਹਨਾਂ ਨੇ ਖੁਲਾਸੇ ਕੀਤੇ ਸੀਗੇ ਕਿ ਇਹਨਾਂ ਵੱਲੋਂ ਜਿਹੜਾ ਭ੍ਰਸ਼ਟਾਚਾਰ ਹੈ ਉਹ ਖੁੱਲ੍ਹ ਕੇ ਕੀਤਾ ਜਾ ਰਿਹਾ ਹੈ। ਹਾਲਾਂਕਿ ਉਸ ਸਮੇਂ ਜਦੋਂ ਸ਼ੀਤਲ ਅੰਗੁਰਾਲ ਵੱਲੋਂ ਇਹ ਗੱਲ ਆਖੀ ਗਈ ਸੀ ਤੇ ਜਿਹੜਾ ਸਰਕਾਰ ਵੱਲੋਂ ਉਦੋਂ ਐਕਸ਼ਨ ਨਹੀਂ ਲਿਆ ਗਿਆ ਸੀਗਾ, ਲੇਕਿਨ ਹੁਣ ਜਿਹੜਾ ਸਰਕਾਰ ਵੱਲੋਂ ਇਹ ਐਕਸ਼ਨ ਲਿਆ ਗਿਆ ਹੈ ਔਰ ਦੱਸਿਆ ਇਹ ਵੀ ਜਾ ਰਿਹਾ ਹੈ ਕਿ ਇੱਕ ਵੱਡੀ ਜਿਹੜੀ ਭ੍ਰਸ਼ਟਾਚਾਰ ਇਹਨਾਂ ਵੱਲੋਂ ਕੀਤਾ ਗਿਆ, ਜਿਸ ਦੇ ਦੌਰਾਨ ਸਰਕਾਰ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ।
ਹੂੰ ਹੂੰ ਠੀਕ ਹੈ, ਸਾਰੀ ਜਾਣਕਾਰੀ ਦੇਣ ਦੇ ਲਈ ਦੇਵਿੰਦਰ ਸ਼ੁਕਰੀਆ। ਸੋ ਤੁਸੀਂ ਸੁਣਿਆ ਕਿਵੇਂ ਸਾਰੀ ਜਾਣਕਾਰੀ ਸਾਹਮਣੇ ਆਈ ਹੈ ਕਿ Raman Arora ਨਗਰ ਨਿਗਮ ਦੇ ਅਫਸਰਾਂ ਦੇ ਨਾਲ ਮਿਲ ਕੇ ਆਮ ਲੋਕਾਂ ਨੂੰ ਨਿਸ਼ਾਨਾ ਬਣਾਉਂਦੇ ਸੀਗੇ ਤੇ ਉਹਨਾਂ ਨੂੰ ਜਾਣਬੁੱਝ ਕੇ ਨੋਟਿਸ ਭਿਜਵਾ ਕੇ ਬਾਹਰ ਰਫਾ ਦਫਾ ਸਾਰਾ ਮਾਮਲਾ ਕਰਦੇ ਸੀਗੇ। ਇਹ ਸਾਰੇ ਜਿਹੜੇ ਇਲਜ਼ਾਮਾਂ ਨੂੰ ਲੈ ਕੇ ਵਿਜੀਲੈਂਸ ਵੱਲੋਂ ਅੱਜ ਕਾਰਵਾਈ ਕੀਤੀ ਗਈ ਹੈ ਤੇ Raman Arora ਨੂੰ ਹਿਰਾਸਤ 'ਚ ਲੈ ਲਿਆ ਗਿਆ ਹੈ। ਆਮ ਆਦਮੀ ਪਾਰਟੀ ਦਾ ਵੱਡਾ Action ਦੇਖਣ ਨੂੰ ਮਿਲਿਆ ਹੈ। Bhagwant ਸਰਕਾਰ ਵੱਲੋਂ ਆਪਣੇ ਹੀ MLA ਦੇ ਖਿਲਾਫ ਵੱਡੀ ਕਾਰਵਾਈ ਕਰ ਦਿੱਤੀ ਹੈ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ, ਆਮ ਆਦਮੀ ਪਾਰਟੀ ਦੇ jalandhar ਤੋਂ MLA Raman Arora ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਸਵੇਰੇ ਸਵੇਰੇ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਘਰ ਵਿਜੀਲੈਂਸ ਟੀਮ ਪਹੁੰਚੀ ਤੇ ਵਿਜੀਲੈਂਸ ਨੇ ਰੇਡ ਮਾਰ ਕੇ Raman Arora ਨੂੰ, ਆਮ ਆਦਮੀ ਪਾਰਟੀ ਦੇ MLA ਨੂੰ ਗ੍ਰਿਫਤਾਰ ਕਰ ਲਿਆ ਤੇ ਇਲਜ਼ਾਮ ਇਹ ਲੱਗ ਰਹੇ ਨੇ ਕਿ ਉਹਨਾਂ ਵੱਲੋਂ ਭ੍ਰਿਸ਼ਟਾਚਾਰ ਕੀਤਾ ਜਾ ਰਿਹਾ ਸੀਗਾ। ਤੇ ਉਸ ਤੋਂ ਵੀ ਵੱਡਾ ਖੁਲਾਸਾ ਤਦ ਹੋਇਆ ਜਦੋਂ ਇਹ ਜਾਣਕਾਰੀ ਸਾਹਮਣੇ ਆਈ ਕਿ ਆਮ ਆਦਮੀ ਪਾਰਟੀ ਦੇ MLA Raman Arora jalandhar ਦੇ ਵਿੱਚ ਭੋਲੇ ਭਾਲੇ ਲੋਕਾਂ ਨੂੰ ਨਗਰ ਨਿਗਮ ਤੋਂ ਨੋਟਿਸ ਭਿਜਵਾ ਕੇ, ਯਾਨੀ ਕਿ ਜਿਵੇਂ ਬਿਲਡਿੰਗਾਂ ਹੋ ਗਈਆਂ, ਵੱਡੇ ਮਾਲ ਹੋ ਗਏ ਜਾਂ ਦੁਕਾਨਾਂ ਹੋ ਗਈਆਂ, ਉਹਨਾਂ ਨੂੰ ਨੋਟਿਸ ਭਿਜਵਾ ਕੇ ਤੇ ਬਾਹਰ ਉਹਨਾਂ ਦੇ ਨਾਲ ਸੈਟਿੰਗ ਕਰਦੇ ਸੀਗੇ ਤੇ ਪੈਸੇ ਲੈ ਕੇ ਸਾਰਾ ਮਾਮਲਾ ਰਫਾ ਦਫਾ ਕਰ ਦਿੰਦੇ ਸੀਗੇ। ਤੇ ਇਸੇ ਨੂੰ ਲੈ ਕੇ ਲਗਾਤਾਰ ਸ਼ਿਕਾਇਤਾਂ ਜਿਹੜੀਆਂ ਨੇ Bhagwant ਸਰਕਾਰ ਤੱਕ, Bhagwant ਮਾਨ ਨੂੰ ਮੁੱਖ ਮੰਤਰੀ ਤੱਕ ਪਹੁੰਚ ਰਹੀਆਂ ਸੀਗੀਆਂ ਤੇ ਹੁਣ ਇਸੇ ਨੂੰ ਲੈ ਕੇ ਵੱਡੀ ਕਾਰਵਾਈ ਕਰ ਦਿੱਤੀ ਗਈ। ਅੱਜ ਸਵੇਰੇ Raman Arora ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ ਤਸਵੀਰਾਂ Raman Arora ਦੇ ਘਰ ਦੀਆਂ ਨੇ ਜਿੱਥੇ ਵੱਖ-ਵੱਖ ਟੀਮਾਂ ਦੇ ਮੈਂਬਰ ਪਹੁੰਚੇ ਹੋਏ ਨੇ। ਪਰ ਹਾਲਾਂਕਿ ਇਸ ਬਾਰੇ ਅਧਿਕਾਰਿਕ ਪੁਸ਼ਟੀ ਨਹੀਂ ਹੋ ਪਾਈ ਹੈ, ਪਰ ਜੋ ਸਾਰੇ ਸੋਰਸਿਸ, ਜੋ ਖਬਰਾਂ ਸਾਹਮਣੇ ਆ ਰਹੀਆਂ ਨੇ, ਇਹੀ ਆ ਰਹੀਆਂ ਨੇ ਕਿ ਆਮ ਆਦਮੀ ਪਾਰਟੀ ਦੇ MLA Raman Arora ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਇਸ ਤੋਂ ਪਹਿਲਾਂ ਕੁਝ ਦਿਨ ਪਹਿਲਾਂ ਹੀ Raman Arora ਦੀ ਜਿਹੜੀ ਸਿਕਿਉਰਿਟੀ ਸੀ ਉਹ ਸਾਰੀ ਵਾਪਸ ਲਈ ਗਈ ਸੀ ਤੇ ਉਸ ਤੋਂ ਬਾਅਦ ਵਿਜੀਲੈਂਸ ਵੱਲੋਂ ਨਗਰ ਨਿਗਮ ਦੇ ਏਟੀਪੀ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ, ਜਿਹੜੇ ਬਿਲਡਿੰਗ ਮਹਿਕਮੇ ਦੇ ਅਫਸਰ ਹੁੰਦੇ ਨੇ ਜਿਨ੍ਹਾਂ ਵੱਲੋਂ ਇਲੀਗਲ ਬਿਲਡਿੰਗਸ ਜਾਂ ਜਿਨ੍ਹਾਂ ਦਾ ਨਕਸ਼ਾ ਨਹੀਂ ਪਾਸ ਹੋਇਆ ਹੁੰਦਾ ਉਹਨਾਂ ਦੇ ਉੱਤੇ ਕਾਰਵਾਈ ਕਰਨੀ ਹੁੰਦੀ ਹੈ। ਪਰ ਇਹ ਜੋ ਜਾਣਕਾਰੀ ਇਹ ਵੀ ਆ ਰਹੀ ਹੈ ਕਿ ਇਹ ਦੋਨੋਂ ਜਾਣੇ ਮਿਲ ਕੇ ਨਗਰ ਨਿਗਮ ਤੋਂ ਨੋਟਿਸ ਭੇਜਿਆ ਜਾਂਦਾ ਸੀਗਾ ਤੇ ਨਜਾਇਜ਼ ਹੀ ਆਮ ਲੋਕਾਂ ਤੋਂ ਪੈਸੇ ਲੱਖਾਂ ਰੁਪਏ ਠੱਗੇ ਜਾਂਦੇ ਸੀਗੇ। ਤੇ ਇਸ ਬਾਰੇ ਜੋ ਅੱਜ ਦਾ ਜਿਹੜਾ ਵੱਡਾ Action ਹੈ ਇਹੀ ਹੈ ਕਿ Raman Arora ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਤੇ ਸਾਡੇ ਨਾਲ ਜੁੜ ਚੁੱਕੇ ਨੇ jalandhar ਤੋਂ ਸਾਡੇ ਪੱਤਰਕਾਰ ਦੇਵਿੰਦਰ ਕੁਮਾਰ ਜੀ। ਦੇਵਿੰਦਰ, ਕੀ ਕੁਝ ਜਾਣਕਾਰੀ ਹੈ Raman Arora ਦੇ ਮਾਮਲੇ 'ਚ?